ਗੈਰ ਰਾਜਨੀਤਿਕ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਜ਼ਿਲ੍ਹਾ ਤਰਨਤਾਰਨ ਦੇ ਪਿੰਡ ਸਭਰਾ ਵਿਖੇ ਇਕੱਤਰਤਾ ਕਰਕੇ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਜਿਸ ਦੇ ਵਿੱਚ ਪਹੁੰਚੇ ਨੇ ਵੱਖ-ਵੱਖ ਕਿਸਾਨ ਆਗੂਆਂ ਨੇ ਪੰਜਾਬ ਸਰਕਾਰ ਨੂੰ ਚੇਤਾਵਨੀ ਦਿੱਤੀ ਹੈ ਅਤੇ ਕਿਹਾ ਕਿ ਜੇਕਰ 30 ਸਤੰਬਰ ਤੱਕ ਉਹਨਾਂ ਦੀਆਂ ਮੰਗਾਂ ਨਾ ਮੰਨੀਆਂ ਤਾਂ ਪੂਰੇ ਸੂਬੇ ਭਰ ਦੇ ਵਿੱਚ ਸੜਕਾਂ ਦਾ ਚੱਕਾ ਜਾਮ ਹੋਵੇਗਾ, ਸੋ ਜਿਸ ਦੀ ਜ਼ਿੰਮੇਵਾਰ ਸਰਕਾਰ ਹੋਵੇਗੀ। ਸੋ ਇਸ ਮੌਕੇ ਉਹਨਾਂ ਦੇ ਵੱਲੋਂ ਹੜ੍ਹਾਂ ਦੇ ਨਾਲ ਪ੍ਰਭਾਵਿਤ ਕਿਸਾਨਾਂ ਨੂੰ ਮੁਆਵਜ਼ੇ ਸੰਬੰਧੀ ਹੋਰ ਵੀ ਜਿਹੜੀਆਂ ਵੱਖ-ਵੱਖ ਮੰਗਾਂ ਨੇ, ਉਹਨਾਂ ਨੂੰ ਲੈ ਕੇ ਕੇਂਦਰ ਸਰਕਾਰ ਅਤੇ ਪੰਜਾਬ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕੀਤਾ ਗਿਆ ਅਤੇ ਇਸ ਮੌਕੇ ਕਿਸਾਨ ਹੋਰ ਕੀ ਕੁਝ ਕਹਿ ਰਹੇ ਨੇ, ਸੋ ਆਓ ਸੁਣ ਲੈਂਦੇ ਹਾਂ ਉਹਨਾਂ ਦੀ ਜ਼ੁਬਾਨੀ।
ਅੱਜ ਨਗਰ ਸਭਰਾ ਦੇ ਵਿੱਚ ਸੁਪਰੀਮ ਟੀਮ ਵੱਲੋਂ, ਗੈਰ ਰਾਜਨੀਤਿਕ ਮੋਰਚੇ ਵੱਲੋਂ ਜਿਹੜੀ ਮੀਟਿੰਗ ਰੱਖੀ ਗਈ ਹੈ ਔਰ ਪ੍ਰੈਸ ਕਾਨਫਰੰਸ ਕਰ ਰਹੇ ਹਾਂ, ਜਿਹਦੇ ਵਿੱਚ 21 ਤਰੀਕ ਨੂੰ ਜਾਮਨੀ ਸਾਹਿਬ ਗੁਰਦੁਆਰਾ ਤੋਂ ਗੈਰ ਰਾਜਨੀਤਿਕ ਮੋਰਚੇ ਵੱਲੋਂ ਐਲਾਨ ਕੀਤਾ ਗਿਆ ਸੀ ਕਿ ਚੰਡੀਗੜ੍ਹ 23 ਤਰੀਕ ਨੂੰ ਮੀਟਿੰਗ ਕਰਕੇ ਔਰ ਅਗਲੇ ਅੰਦੋਲਨ ਦਾ ਜਿਹੜਾ ਅਸੀਂ ਐਲਾਨ ਕਰਾਂਗੇ, ਜਿਹਦੇ ਵਿੱਚ ਵੱਡੇ ਪੱਧਰ 'ਤੇ ਜਿਵੇਂ ਪਿਛਲੀਆਂ ਵੀ ਜੋ ਮੁਆਵਜ਼ੇ ਰਹਿੰਦੇ ਆ, ਜਿਵੇਂ ਪਹਿਲਾਂ ਚੰਨੀ ਸਰਕਾਰ ਸੀ, ਉਸ ਸਮੇਂ ਕਣਕ ਦਾ ਸੋਕਾ ਰਾਹਤ ਬਹੁਤ ਵੱਡੇ ਪੱਧਰ 'ਤੇ ਆਇਆ ਸੀ ਅਤੇ ਸੀਐਮ ਮੰਨਿਆ ਸੀ ਕਿ ਨਵੀਂ ਸਰਕਾਰ, ਜਦੋਂ ਪਲੇਠੀ ਦੀ ਸਰਕਾਰ ਭਗਵੰਤ ਮਾਨ ਨਾਲ ਮੀਟਿੰਗ ਲੱਗੀ ਸੀ ਗੈਰ ਰਾਜਨੀਤਿਕ ਮੋਰਚੇ ਦੀ, ਕਿ ਜੇ ਕਿਸੇ ਪ੍ਰਤੀ ਏਕੜ ਦਾ 6 ਕੁਇੰਟਲ ਜਾਂ 7 ਕੁਇੰਟਲ ਜਿੰਨਾ ਵੀ ਜਿਹੜਾ ਉਹ ਸੋਕਾ ਆਇਆ ਵਾ ਔਰ ਉਹਦਾ ਅਸੀਂ ਮੁਆਵਜ਼ਾ ਦੇਵਾਂਗੇ, ਔਰ ਉਹ ਮੰਨ ਕੇ ਫੇਰ ਮੁੱਕਰ ਗਏ। ਉਸ ਤੋਂ ਬਾਅਦ ਫੇਰ ਝੋਨਾ ਆਇਆ ਔਰ ਵੱਡੇ ਪੱਧਰ 'ਤੇ ਦਰਿਆਈ ਇਲਾਕਿਆਂ ਦਾ, ਜਿਵੇਂ ਇੱਧਰ ਘੜਕਾ ਚੰਬਾ ਆਦਿ, ਇੱਧਰ ਬਿਆਸ ਦੇ ਨਾਲ ਲੱਗਦੇ ਹੋਰ ਇਲਾਕੇ ਲੱਗਦੇ, ਔਰ ਵੱਡੇ ਪੱਧਰ 'ਤੇ ਹੋਰ ਵੀ ਮਾਲਵੇ 'ਚ ਨਰਮੇ ਦਾ ਆਦਿ ਹੋਰ ਜਿਹੜਾ ਜਿੰਨੇ ਵੀ ਕੋਈ ਫਲ ਫਰੂਟ ਵਗੈਰਾ ਉਹਨਾਂ ਦਾ ਨੁਕਸਾਨ ਹੋਇਆ, ਔਰ ਉਹਦੇ ਵਿੱਚ ਵੀ ਸਰਕਾਰ ਸਾਡੇ ਨਾਲ ਮੰਨ ਕੇ ਵਾਰ-ਵਾਰ ਮੀਟਿੰਗ ਰੱਖ ਕੇ ਦੋ ਖਰਾਬਿਆਂ ਤੋਂ ਫਿਰ ਮੁੱਕਰ ਗਈ। ਉਸ ਤੋਂ ਬਾਅਦ ਫਿਰ ਵੱਡੀ ਬਾਰਿਸ਼ ਹੋਣ ਕਾਰਨ ਕਰਕੇ ਅਤੇ ਕਣਕ ਦਾ ਵੱਡੇ ਪੱਧਰ 'ਤੇ ਨੁਕਸਾਨ ਹੋਇਆ, ਕਣਕਾਂ ਵਿੱਚ ਉੱਗ ਪਈਆਂ ਅਤੇ ਸਰਕਾਰ ਨੇ ਆਪਦੀ ਘਟੀਆ ਨੀਤੀ ਦੇ ਬਤੌਰ ਜਿੰਨੇ ਵੀ ਆਪਦਾ ਅਮਲਾ ਫੈਲਾ ਸੀ ਜਾਂ ਖੇਤੀਬਾੜੀ ਮਹਿਕਮਾ ਸੀ, ਉਹਨਾਂ ਤੋਂ ਇੱਕ 23% ਦਾ ਐਲਾਨ ਕਰਵਾ ਦਿੱਤਾ ਕਿ ਜਿਹੜਾ ਮੁਆਵਜ਼ੇ ਦੇ ਵਿੱਚ ਨਾ ਪਵੇ, ਔਰ ਉਹਦੇ ਵਿੱਚ ਉਹ ਖਰਾਬੇ ਤੋਂ ਵੀ ਤੀਸਰੀ ਫਸਲ ਤੋਂ ਜਿਹੜੀ ਮੁੱਕਰ ਚੁੱਕੀ ਸੀ। ਔਰ ਐਤਕੀ ਵੱਡੇ ਪੱਧਰ 'ਤੇ ਕੁਦਰਤ ਦੀ ਕਰੋਪੀ ਨਾਲ, ਔਰ ਮੈਂ ਕਹੂੰਗਾ ਕਿ ਸਰਕਾਰਾਂ ਦੀ ਕਰੋਪੀ ਦੇ ਨਾਲ, ਕਿ ਜਿਹੜਾ punjab ਦੀ ਜਿਹੜੀ ਮੈਂਬਰਸ਼ਿਪ ਆ, ਮੈਨੇਜਮੈਂਟ ਆ, ਜਿਵੇਂ ਭਾਖੜਾ ਡੈਮ ਜਾਂ ਹੋਰ ਆਦਿ, ਉਹਨਾਂ ਤੋਂ ਖੋਹ ਕੇ ਸੈਂਟਰ ਨੇ ਆਪਦੇ ਹੱਥ ਵਿੱਚ ਲੈ ਲਈ ਔਰ ਵੱਡੇ ਪੱਧਰ 'ਤੇ ਘਟੀਆ ਨੀਤੀ ਦੇ ਨਾਲ ਪਾਣੀ ਛੱਡ ਕੇ, ਇਕੱਲਾ ਬਾਰਿਸ਼ਾਂ ਦਾ ਨਹੀਂ ਗਾ, ਵੱਡੇ ਪੱਧਰ 'ਤੇ ਡੈਮਾਂ ਦਾ ਪਾਣੀ ਛੱਡਿਆ ਗਿਆ ਕਿ ਪੂਰਾ punjab ਨੂੰ ਤਹਿਸ ਨਹਿਸ ਕਰ ਦਿੱਤਾ। ਔਰ ਉਹਦੇ ਵਿੱਚ ਅਸੀਂ ਕਾਫੀ ਸਮਾਂ ਵੇਟ ਕਰਦੇ ਰਹੇ ਸਰਕਾਰ ਦੀ, ਔਰ ਸੀਐਮ ਸਾਹਿਬ ਵੱਡੇ ਜਜ਼ਬੇ ਦੇ ਨਾਲ ਬੋਲਿਆ ਕਿ ਅਸੀਂ ਕਿਸੇ ਗੱਲ ਦੀ ਪਰਵਾਹ ਨਾ ਕਰਿਓ, ਸਿੰਘ ਕਿਸੇ ਤੋਂ ਮੰਗਦੇ ਨਹੀਂ ਹੁੰਦੇ, ਅਸੀਂ ਮੁਰਗੀ ਦੇ ਪੈਸੇ ਦੇਵਾਂਗੇ, ਅਸੀਂ ਬੱਕਰੀ ਦੇ ਪੈਸੇ ਦੇਵਾਂਗੇ, ਅਸੀਂ ਕੱਦੂ ਦੇ ਵੀ ਪੈਸੇ ਦੇਵਾਂਗੇ ਔਰ ਇੱਥੋਂ ਤੱਕ ਕਿ ਕਿਸੇ ਗੱਲ ਦੀ ਪਰਵਾਹ ਨਹੀਂ ਕਰਨੀ, ਸਰਕਾਰ ਤੁਹਾਡੇ ਨਾਲ ਖੜ੍ਹੀ ਆ। ਔਰ ਇਹ ਗੱਲ ਰੱਖ ਕੇ ਜਦੋਂ ਸੈਂਟਰ ਸਰਕਾਰ ਨੇ ਪ੍ਰਤੀ ਏਕੜ ਦਾ 6800 ਰੁਪਈਆ ਪੈਕੇਜ ਭੇਜਿਆ, ਉਸ ਤੋਂ ਬਾਅਦ ਸੀਐਮ ਸਾਹਿਬ ਮਾਨਯੋਗ ਭਗਵੰਤ ਮਾਨ ਜਿਹੜਾ ਵਾ ਇਹਦੀ ਜ਼ੁਬਾਨ ਬੰਦ ਹੋ ਗਈ ਔਰ ਉਸ ਤੋਂ ਬਾਅਦ ਇਹਦਾ ਕੋਈ ਬਿਆਨ ਨਹੀਂ ਆਇਆ। ਔਰ 3 ਮਹੀਨੇ ਹੋ ਗਏ ਗੈਰ ਰਾਜਨੀਤਿਕ ਮੋਰਚੇ ਨੂੰ ਜਿਹੜਾ ਵਾ ਉਹ ਉਡੀਕ ਕਰਦਿਆਂ, ਵੇਟ ਕਰਦਿਆਂ ਕਿ ਸਰਕਾਰ ਜਿਹੜੀ ਆ ਇਹ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਮੁਆਵਜ਼ਾ ਪਾਊਗੀ, ਪਰ ਮੁਆਵਜ਼ਾ ਪਾਉਣ ਦੀ ਅਜੇ ਤੱਕ ਸਰਕਾਰ ਨੇ ਕੋਈ ਰਣਨੀਤੀ ਨਹੀਂ ਬਣਾਈ। ਔਰ ਪੂਰੇ 3 ਮਹੀਨੇ ਉਡੀਕ ਕੇ ਲੋਕ ਏਡੇ ਜ਼ਿਆਦੇ, ਬਹੁਤ ਜ਼ਿਆਦਾ ਦਲਦਲ 'ਚ ਫਸ ਗਏ ਔਰ ਮੁਸੀਬਤ ਦੇ ਵਿੱਚ ਫਸ ਗਏ ਕਿ ਬੰਨ੍ਹ ਵੀ ਆਪ ਲੋਕਾਂ ਨੇ ਬੰਨੇ, ਜਿਹਦੇ ਵਿੱਚ ਸਰਕਾਰ ਨੇ ਕੋਈ ਵੀ ਕਿਸੇ ਦੀ ਮਦਦ ਨਹੀਂ ਕੀਤੀ, ਨਾ ਕੋਈ ਜਾਨ ਮਾਲ ਦੀ ਮਦਦ ਕੀਤੀ। ਆ ਕਪੂਰਥਲਾ ਏਰੀਏ ਦੇ ਵਿੱਚ 2 ਬੱਚੇ ਡੁੱਬ ਕੇ ਮਰ ਗਏ, ਹੋਰ ਥਾਵਾਂ ਦੇ ਬਹੁਤ ਸਾਰੇ ਸੈਂਕੜੇ ਲੋਕ ਜਿਹੜੇ ਆ ਇਹ ਦਰਿਆਵਾਂ ਦੇ ਵਿੱਚ ਜਾਨਾਂ ਵੀ ਗਵਾ ਚੁੱਕੇ ਆ ਔਰ ਹੜ੍ਹਾਂ ਦੇ ਨਾਲ ਵੱਡੇ ਪੱਧਰ 'ਤੇ ਨੁਕਸਾਨ ਹੋਇਆ, ਲੋਕਾਂ ਦੇ ਘਰ ਢਹਿ ਗਏ, ਲੋਕਾਂ ਦੇ ਬੋਰ ਜਿਹੜੇ ਉਹ ਥੱਲੇ ਧੱਸ ਗਏ, ਰੇਤਾ ਬੋਰਾਂ ਦੇ ਵਿੱਚ ਪੈ ਗਈ, ਜਿਹੜੀਆਂ ਕੋਠੜੀਆਂ ਬੰਬੀਆਂ ਉਹ ਖਤਮ ਹੋ ਗਈਆਂ, ਟਰਾਂਸਫਾਰਮ ਕਨੈਕਸ਼ਨ ਖਤਮ ਹੋ ਗਏ। ਔਰ ਸਰਕਾਰ ਨੇ ਅਜੇ ਤੱਕ ਆਣ ਕੇ ਕਿਸੇ ਵਿਧਾਇਕ ਨੇ ਜਾ ਕੇ ਉੱਥੇ ਜਾਇਜ਼ਾ ਨਹੀਂ ਲਿਆ ਕਿੱਥੇ ਕੀ ਨੁਕਸਾਨ ਆ, ਕੀ ਇਹਨਾਂ ਦੀ ਪੂਰਤੀ ਕੀਤੀ ਜਾਵੇ। ਔਰ ਅੱਕ ਕੇ ਗੈਰ ਰਾਜਨੀਤਿਕ ਮੋਰਚੇ ਵੱਲੋਂ 7 ਜਗ੍ਹਾ 'ਤੇ ਹਾਈਵੇ ਰੋਡ ਜਿਹੜੇ ਆ ਉਹ 30 ਤਰੀਕ ਨੂੰ ਜਿਹੜੇ ਆ 10 ਵਜੇ ਤੋਂ ਲੈ ਕੇ ਔਰ 4 ਵਜੇ ਤੱਕ ਜਾਮ ਕੀਤੇ ਜਾਣਗੇ। ਉਹਦੇ ਵਿੱਚ ਜੇ ਕੋਈ ਸਰਕਾਰ ਗੱਲ ਨਹੀਂ ਰੱਖਦੀ ਔਰ ਉਹਨੂੰ ਵਧਾਇਆ ਵੀ ਜਾ ਸਕਦਾ ਜਾਂ ਉੱਥੇ ਕੋਈ ਮੀਟਿੰਗ ਕਰਕੇ ਹੋਰ ਵੀ ਐਲਾਨ ਕੀਤਾ ਜਾ ਸਕਦਾ। ਜੇ ਸਰਕਾਰ ਬੈਠ ਕੇ ਕੋਈ ਗੱਲਬਾਤ ਕਰਨਾ ਚਾਹੁੰਦੀ ਆ ਤੇ ਸਾਡਾ ਜੀਅ ਨਹੀਂ ਕਰਦਾ ਕਿ ਲੋਕਾਂ ਨੂੰ ਅਸੀਂ ਦੁਖੀ ਕਰੀਏ ਔਰ ਅਸੀਂ ਭਾਈਚਾਰੇ ਨੂੰ ਅਪੀਲ ਕਰਦੇ ਹਾਂ ਕਿ 30 ਤਰੀਕ ਨੂੰ ਸੜਕਾਂ 'ਤੇ ਆਉਣ ਦੀ ਕੋਸ਼ਿਸ਼ ਨਾ ਕਰਨ, ਸਗੋਂ ਗੈਰ ਰਾਜਨੀਤਿਕ ਮੋਰਚੇ ਦਾ ਜਿਹੜਾ ਵਾ ਉਹਦੇ ਨਾਲ ਜਿਹੜੀ ਮਦਦ ਕਰਨ ਔਰ ਸੜਕਾਂ 'ਤੇ ਆਉਣ, ਆਪਣੇ ਹੱਕ ਲੈ ਸਕੀਏ। ਔਰ ਵੱਡੇ ਪੱਧਰ 'ਤੇ ਲੋਕਾਂ ਦੀਆਂ ਜ਼ਮੀਨਾਂ, ਰੇਤਾ ਆਦਿ ਸਭ ਜਿਹੜਾ ਵਾ ਉਹ ਨੁਕਸਾਨ ਹੋ ਚੁੱਕਾ ਵਾ, ਜ਼ਮੀਨਾਂ ਦੇ ਅਲਟੇ ਤੋਂ ਪਲਟੇ ਵੱਜ ਚੁੱਕੇ ਆ। ਔਰ ਇਹ ਮੰਗਾਂ ਜਿਹੜੀਆਂ ਮਨਾਉਣ ਵਾਸਤੇ ਸਰਕਾਰ ਨੂੰ ਜਿਹੜਾ ਉਹ ਅਸੀਂ ਮਜਬੂਰ ਕਰ ਦਿਆਂਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਗੇ ਹੁਣ ਮੰਡ।
ਹਾਂਜੀ ਪ੍ਰਧਾਨ ਜੀ, ਜਿਹੜੀ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ, ਕਿਹੜੇ ਮੁੱਦੇ ਤੇ ਹੈ ਜੀ?
ਇਹ ਮੈਂ ਸਭ ਤੋਂ ਪਹਿਲਾਂ ਜੀ ਪ੍ਰੈਸ ਦਾ ਧੰਨਵਾਦ ਕਰਦਾ ਹਾਂ। ਅੱਜ ਸਭਰਾ ਨਗਰ ਦੇ ਵਿੱਚ ਅਸੀਂ ਜਿਹੜੀ ਪ੍ਰੈਸ ਕਾਨਫਰੰਸ ਕਰ ਰਹੇ ਹਾਂ, ਮੁੱਦੇ ਤੁਸੀਂ ਸੁਣ ਲਿਆ ਵੀ ਬਹੁਤ ਜ਼ਿਆਦਾ ਭਖਦੇ ਆ, ਜਿਹਦੇ ਵਿੱਚ ਸਾਡੀਆਂ ਜ਼ਮੀਨਾਂ ਦਾ ਨੁਕਸਾਨ ਹੋਇਆ, ਸਾਡੇ ਫਸਲਾਂ ਦੀ ਖਰਾਬੀ ਹੋਈ ਔਰ ਸਭ ਤੋਂ ਵੱਡੀ ਜਿਹੜੀ ਅੱਜ ਨੌਜਵਾਨੀ ਆ ਉਹ ਨਸ਼ੇ ਦੀ ਦਲਦਲ ਦੇ ਵਿੱਚ ਰੁੜ ਗਈ। ਨੌਜਵਾਨੀ ਇੱਥੋਂ ਤੱਕ ਆ ਕਿ ਘਰ ਘਰ ਦੇ ਵਿੱਚ ਟੀਕੇ, ਸਰਿੰਜਾਂ ਅਤੇ ਘਰ ਜਿੰਨੇ ਆ, ਮੈਂ ਆਖੂੰਗਾ ਵੀ ਸਾਡੇ ਉੱਥੇ ਮਾਂਝ ਵਾਲੇ ਫਿਰੋਜ਼ਪੁਰ ਜ਼ਿਲ੍ਹੇ 'ਚ ਗਿਣ ਲਓ, ਜੋਗੇ ਵਾਲਾ ਗਿਣ ਲਓ, ਹੋਰ ਮੋੜਾਂ 'ਤੇ ਪੀਰ ਮੁਹੰਮਦ ਪਿੰਡ ਆ ਜਿੱਥੋਂ ਤੁਰੇ ਜਾਂਦੇ ਆ ਸ਼ਾਮ ਨੂੰ ਲਾਈਨਾਂ ਲੱਗੀਆਂ ਹੁੰਦੀਆਂ ਬੰਦਿਆਂ ਦੀਆਂ ਅਤੇ ਨੌਜਵਾਨ ਮੁੰਡਾ ਮਰ ਰਿਹਾ। ਅਤੇ ਚਿੱਟੇ 'ਤੇ ਵੀ ਅਜੇ ਤੱਕ ਕੋਈ ਸ਼ਿਕੰਜਾ ਜਿਹੜਾ ਸਰਕਾਰ ਆਂਦੀ, ਜਿਹਦਾ ਕਰਕੇ ਸਰਕਾਰ ਬਣੀ ਸੀ ਵੀ ਅਸੀਂ ਇਹਨੂੰ ਨੱਥ ਪਾ ਦਿਆਂਗੇ 3 ਮਹੀਨਿਆਂ 'ਚ, ਜਿਵੇਂ ਕੈਪਟਨ ਨੇ ਆਖਿਆ ਸੀ ਮੈਂ ਗੁਟਕਾ ਸਾਹਿਬ ਫੜ ਕੇ ਸਹੁੰ ਖਾਨਾ ਮੈਂ ਲੱਕ ਤੋੜ ਦਿਆਂਗਾ, ਪਰ ਉਹ ਲੱਕ ਜਿਹੜਾ ਸਾਡੇ ਬਜ਼ੁਰਗਾਂ ਦਾ ਟੁੱਟ ਗਿਆ ਜਿਨ੍ਹਾਂ ਦੇ ਨੌਜਵਾਨ ਪੁੱਤ ਚਲੇ ਗਏ। ਅਤੇ ਰੋਜ਼ ਘੰਟੇ ਦੇ ਵਿੱਚ ਅਸੀਂ ਅੰਕੜਾ ਕੱਢਿਆ ਹੈ ਵੀ 1, 2, 4 ਜਿਹੜੇ ਚਿੱਟੇ ਵਾਲੇ ਬੰਦੇ ਉਹ ਆ ਰਹੇ ਆ ਵੀ ਉਹ ਮਰ ਰਹੇ ਆ, ਨੌਜਵਾਨ ਮਰ ਰਿਹਾ, ਕੋਈ ਸਿਆਣਾ ਬਿਆਣਾ। ਇਹ ਵੀ ਮੰਗ ਕਰ ਸਾਡੀ ਮੰਗ ਆ ਮੇਨ। ਦੂਸਰੀ ਸਾਡੀ ਮੰਗ ਆ ਵੀ ਜਿਹੜਾ ਧੜਾ ਧੜ ਉੱਧਰੋਂ ਕਿਸਾਨਾਂ ਨੂੰ ਪਾਣੀ ਨੇ ਰੋਲਿਆ, ਉੱਧਰੋਂ ਕਰਜ਼ੇ ਵਾਲਾ ਜਿਹੜਾ ਕੋਈ ਮਾੜੇ ਮੋਟੇ ਲੈਣ ਦੇਣ ਸੀਗਾ ਬੈਂਕਾਂ ਨਾਲ, ਉਹਨਾਂ ਨੇ ਧੜਾ ਧੜ ਚੈੱਕ ਲਾ ਕੇ ਉਹਦੀ ਬਰਬਾਦੀ ਕਿਸਾਨ ਦੀ ਕਰਾਉਣੀ ਚਾਹੁੰਦੇ ਆ। ਹਾਰ ਤੱਕ ਵੀ ਅਸੀਂ ਜਿਹੜਾ ਵਾ ਚੈੱਕ ਕਦੀ ਵੀ ਲੱਗਣ ਨਹੀਂ ਦਿਆਂਗੇ। ਜੇ ਕਿਸੇ ਸਰਕਾਰ ਨੇ ਜਾਂ ਕਿਸੇ ਬੈਂਕ ਮੈਨੇਜਰ ਨੇ ਸਾਡੇ ਕਿਸਾਨ ਨੂੰ ਚੈੱਕਾਂ ਰਾਹੀਂ ਬਰਬਾਦੀ ਕੀਤੀ ਜਾਂ ਕਾਬੂ ਕਰਨ ਦੀ ਕੋਸ਼ਿਸ਼ ਕੀਤੀ, ਉਹਦਾ ਮੂੰਹ ਤੋੜਵਾਂ ਜਵਾਬ ਦੇਵਾਂਗੇ ਅਤੇ ਕਿਸੇ ਕਿਸਾਨ ਦੀ ਕੁਰਕੀ ਅਤੇ ਨਾ ਉਹਦੀ ਅਰੈਸਟ ਪੈਣ ਦੇਵਾਂਗੇ। ਇਹ ਇੱਥੋਂ ਗੱਲ ਮੈਂ ਰੋਕਦਾ ਹੋਇਆ ਅੱਗੇ ਇਹ ਸਾਡੇ ਵੀਰ ਦਿਲਬਾਗ ਸਿੰਘ ਨੂੰ।
ਇਹ ਜਿਹੜਾ ਧਰਨਾ ਦਿੱਤਾ ਜਾ ਰਿਹਾ ਤੁਹਾਡੇ ਵੱਲੋਂ, ਕਿੱਥੇ ਦਿੱਤਾ ਜਾ ਰਿਹਾ ਤੇ ਕੀ punjab ਸਰਕਾਰ ਨੂੰ ਚੇਤਾਵਨੀ ਦਿੰਦੇ ਜੀ?
ਵੇਖੋ ਜੀ, ਵੱਖਰੋ ਵੱਖਰੀ ਹਿੱਸੇ ਆਏ ਆ, ਜਿਵੇਂ ਸਾਡੀ ਡਿਊਟੀ ਲੱਗੀ ਆ ਵੀ ਤੁਸੀਂ 54 ਨੰਬਰ ਹਾਈਵੇ ਜਾਮ ਕਰਨਾ ਵਾ, ਸਾਡਾ ਜਿਹੜਾ ਵਾ ਅਸੀਂ ਇਹ ਨਹਿਰਾਂ ਉੱਤੇ ਲਾਵਾਂਗੇ ਜੀ, ਜਿੱਥੇ ਬਿਲਕੁਲ ਸਾਡਾ ਜਿਹੜਾ ਅੰਮ੍ਰਿਤਸਰ ਆ ਮਾਨਾ ਵਾਲਾ, ਉਹ ਵੀ ਅਸੀਂ ਉਹਦੇ ਉੱਤੇ ਵੀ ਧਰਨਾ ਲਾਵਾਂਗੇ। 54 ਨੰਬਰ ਵੀ ਜਾਮ ਹੋਊਗਾ ਅਤੇ ਜਿਹੜਾ ਅੰਮ੍ਰਿਤਸਰ ਤੋਂ ਦਿੱਲੀ ਰੋਡ ਜਾਂਦਾ ਮਾਨਾ ਵਾਲਾ, ਉੱਥੇ ਵੀ ਜਾਮ ਹੋਊਗਾ। ਇਹ ਸਾਡੀ ਜਥੇਬੰਦੀ ਡਿਊਟੀ ਇੱਥੇ ਵੀ ਆ। ਬਾਕੀ ਜਿਹੜਾ ਦੂਸਰਾ ਚੌਂਕ ਆ ਸ਼ੇਰਾਂ ਵਾਲਾ ਫਿਰੋਜ਼ਪੁਰ, ਉੱਥੇ ਵੀ ਸਾਡੇ ਆਗੂ ਜਿਹੜੇ ਆ ਅਤੇ 2-3 ਜਥੇਬੰਦੀਆਂ ਹੋਰ ਆ ਨਾਲ, ਉਹਨਾਂ ਦੇ ਆਗੂ ਜਾਮ ਹੋਊਗਾ। ਇਸ ਤਰ੍ਹਾਂ ਕਰਕੇ ਬੁੱਘੀਪੁਰਾ ਚੌਂਕ ਆ ਮੋਗੇ, ਇਹ ਸਾਡੀਆਂ ਚਾਰਾਂ ਥਾਵਾਂ 'ਤੇ ਜਿਹੜੇ ਸਾਡੇ ਆਗੂ ਜਾਣਗੇ ਜੀ।
ਇੱਕ ਜੀ, ਜੇ ਜਿਹੜਾ ਧਰਨਾ ਵਾ ਤੁਹਾਡੇ ਵੱਲੋਂ ਦਿੱਤਾ ਜਾ ਰਿਹਾ ਵਾ ਤੇ ਵੱਡੇ ਪੱਧਰ ਦੇ ਲੋਕ ਇਹਦੇ ਵਿੱਚ ਖੱਜਲ ਖੁਆਰ ਹੋਣਗੇ, ਉਸ ਦਿਨ ਲਈ ਲੋਕਾਂ ਨੂੰ ਤੁਸੀਂ ਕੀ ਅਪੀਲ ਕਰਨਾ ਚਾਹੁੰਦੇ ਹੋ?
ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਵੀ ਜਿੱਥੇ ਜਨਤਾ ਇਸ ਗੱਲੋਂ ਦੁਖੀ ਆ ਨਾ ਵੀ ਕਿਸਾਨ ਸੜਕਾਂ 'ਤੇ ਆਉਂਦੇ ਆ, ਉੱਥੇ ਜਨਤਾ ਸਾਨੂੰ ਰੋਜ਼ ਫੋਨ ਕਰਕੇ ਵੀ ਅਤੇ ਸਾਨੂੰ ਮਜਬੂਰ ਵੀ ਕਰ ਰਹੀ ਆ ਵੀ ਅਜੇ ਤੱਕ 3-4 ਮਹੀਨੇ ਲੰਘ ਚੱਲਿਆ, ਸਰਕਾਰ ਨੇ, ਭਗਵੰਤ ਮਾਨ ਦੀ ਸਰਕਾਰ ਨੇ ਕੋਈ ਗੱਲ ਨਹੀਂ ਸੁਣੀ ਅਤੇ ਤੁਸੀਂ ਕੁਝ ਨਾ ਕੁਝ ਕਰੋ। ਅਤੇ ਜਨਤਾ ਨੂੰ ਅਸੀਂ ਅਪੀਲ ਕਰਦੇ ਹਾਂ ਵੀ ਤੁਸੀਂ ਉਸ ਦਿਨ ਬਾਹਰ ਨਾ ਆਓ ਅਤੇ ਬਾਹਰ ਆਉਣ ਦੀ ਬਜਾਏ ਤੁਸੀਂ ਧਰਨੇ 'ਤੇ ਆਓ। ਜਿੱਥੇ ਜਿੱਥੇ ਵੀ ਧਰਨਾ ਲੱਗਣਾ ਹੈ ਉੱਥੇ ਵੱਡੀ ਤਾਦਾਦ ਦੇ ਵਿੱਚ ਲੰਗਰ ਪਾਣੀ, ਦੁੱਧ ਪ੍ਰਸ਼ਾਦੇ ਲੈ ਕੇ, ਝੰਡੇ ਡੰਡੇ ਲੈ ਕੇ ਪਹੁੰਚੋ, ਇਹ ਅਸੀਂ ਅਪੀਲ ਕਰਦੇ ਹਾਂ ਜੀ।
ਹਾਂਜੀ ਪ੍ਰਧਾਨ ਜੀ, ਇਹ ਜਿਹੜੀ ਪ੍ਰੈਸ ਕਾਨਫਰੰਸ ਕਰ ਰਹੇ ਜੀ, ਕਿਸ ਮੁੱਦੇ ਨੂੰ ਲੈ ਕੇ ਕਰ ਰਹੇ ਤੇ ਕੀ ਅਗਲੀ ਰਣਨੀਤੀ ਹੈ ਜੀ ਤੁਹਾਡੀ?
ਮੈਂ ਸੁਖਵੰਤ ਸਿੰਘ ਦੁਬਲੀ, ਕਿਸਾਨ ਸੰਘਰਸ਼ ਕਮੇਟੀ ਕੋਟ ਬੁੱਢਾ, ਵਾਈਸ ਪ੍ਰਧਾਨ punjab. ਮੈਂ ਪ੍ਰੈਸ ਦਾ ਧੰਨਵਾਦ ਕਰਦਾ ਜਿਹੜੀ ਅੱਜ ਪ੍ਰੈਸ ਕਾਨਫਰੰਸ ਸਭਰਾਵਾਂ ਦੇ ਵਿੱਚ ਹੋ ਰਹੀ ਆ। ਇਹ ਅੱਜ ਮੁਆਵਜ਼ੇ ਦਾ ਵੀ ਆ, ਜੋ ਦਰਿਆ ਦੇ ਵਿੱਚ ਪਾਣੀ ਆਇਆ ਸੀ। ਸਾਡੇ punjab ਦੀ ਜਵਾਨੀ ਤੇ ਕਿਸਾਨੀ ਜਿਹੜੀ ਆ ਬਹੁਤ ਵੱਡੇ ਪੱਧਰ ਤੇ ਬਰਬਾਦ ਹੋ ਚੁੱਕੀ ਆ। ਜਿੰਨੀਆਂ ਵੀ ਸਰਕਾਰਾਂ ਆਈਆਂ, ਕਿਸੇ ਨੇ ਕਿਸਾਨੀ ਔਰ ਜਵਾਨੀ ਵੱਲੇ ਧਿਆਨ ਨਹੀਂ ਦਿੱਤਾ। ਇਸ ਸਰਕਾਰ ਨੂੰ ਬੜੀ ਉਮੀਦ ਨਾਲ ਚੁਣਿਆ ਸੀ ਲੋਕਾਂ ਨੇ ਵੀ ਇਹ ਸ਼ਾਇਦ ਕੁਛ ਨਾ ਕੁਛ ਕਰੂਗੀ, ਪਰ ਜਦੋਂ ਤੋਂ ਬਣੀ ਉਸ ਤੋਂ ਲੈ ਕੇ ਜਿੱਦਾਂ ਗਾਵਾਂ ਨੂੰ ਛਿੱਪੀ ਦੀ ਬਿਮਾਰੀ ਪਈ, ਇਹਨਾਂ 30,000 ਰੁਪਈਏ ਦਾ ਇੱਕ ਗਾਂ ਦਾ ਮੁਆਵਜ਼ੇ ਦਾ ਐਲਾਨ ਕੀਤਾ, ਪਰ ਕਿਸੇ ਕਿਸਾਨ ਨੂੰ ਉਹ ਵੀ ਨਹੀਂ ਮਿਲਿਆ। ਉਸ ਤੋਂ ਬਾਅਦ ਦਰਿਆਵਾਂ ਦੇ ਵਿੱਚ ਜੋ ਖਰਾਬੀ ਹੋਈ ਹੈ ਫਸਲਾਂ ਦੀ, ਉਹਦਾ ਵੀ ਕੋਈ ਮੁਆਵਜ਼ਾ ਅਜੇ ਤੱਕ ਨਹੀਂ ਐਲਾਨ ਕੀਤਾ ਇਹਨਾਂ, ਕਿਉਂਕਿ ਮੋਟਰਾਂ ਦਾ ਨੁਕਸਾਨ ਹੋਇਆ, ਵੱਡੇ ਪੱਧਰ 'ਤੇ ਘਰਾਂ ਦਾ ਨੁਕਸਾਨ ਹੋਇਆ, ਮਾਲ ਦਾ ਨੁਕਸਾਨ ਹੋਇਆ, ਟਰੈਕਟਰ ਰੁੜ ਗਏ ਆ। ਇਹਨਾਂ ਚੀਜ਼ਾਂ ਵੱਲੇ ਗੌਰ ਕਰੇ ਸਰਕਾਰ, ਨਹੀਂ ਤੇ ਅਸੀਂ ਸਰਕਾਰ ਨੂੰ ਮਜਬੂਰ ਕਰ ਦਾਂਗੇ ਪਿੰਡਾਂ ਦੇ ਵਿੱਚ ਵੜਨਾ, ਕਿਉਂਕਿ ਕਿਸਾਨ ਜਿਹੜਾ ਉੱਥੇ ਆਪਣੇ ਆਪ ਹੀ ਲੋਕਾਂ ਨੇ ਬੰਨ੍ਹ ਬੱਧੇ, ਬਾਹਰੋਂ ਲੋਕਾਂ ਨੇ ਮਦਦ ਕੀਤੀ, ਪਰ ਸਰਕਾਰ ਨੇ ਕੋਈ ਮਦਦ ਨਹੀਂ ਕੀਤੀ ਅਜੇ ਤੱਕ। ਜਿੰਨਾ ਵੀ ਕੁਛ ਕੀਤਾ ਲੋਕਾਂ ਨੇ ਆਪ, ਚਾਹੇ ਬਾਬਿਆਂ ਦੇ ਸਾਥ ਦਿੱਤਾ, ਚਾਹੇ ਲੋਕਾਂ ਨੇ ਸਾਥ ਦਿੱਤਾ, ਪਿੰਡਾਂ 'ਚ ਬੋਰੀਆਂ ਭਰ ਭਰ ਕੇ ਬੰਨ੍ਹ ਬੱਧੇ, ਪਰ ਸਰਕਾਰ ਦਾ ਨੁਮਾਇੰਦਾ ਕੋਈ ਵੀ ਆਣ ਕੇ ਇਹੋ ਜਿਹੀ ਕੰਮ ਜਾਂ ਮਸ਼ੀਨਰੀ ਨੇ ਆਣ ਕੇ ਨਹੀਂ ਕੀਤਾ। ਅਸੀਂ ਸਰਕਾਰ ਨੂੰ ਆਹੁੰਦੇ ਹਾਂ ਵੀ ਇਹਨਾਂ ਨੂੰ ਜਲਦੀ ਤੋਂ ਜਲਦੀ 50,000 ਦੇ ਕਰੀਬ ਪਰ ਏਕੜ ਦਾ ਮੁਆਵਜ਼ਾ ਦਿੱਤਾ ਜਾਵੇ, 50,000 ਦਾ ਕਰੀਬ ਇੱਕ ਪਸ਼ੂ ਦਾ ਮੁਆਵਜ਼ਾ ਤੇ ਘੱਟੋ ਘੱਟ ਜੋ ਮੋਟਰਾਂ ਬੋਰਾਂ ਨੁਕਸਾਨ ਆਇਆ ਉਹ ਵੀ ਭਰਪਾਈ ਕੀਤੀ ਜਾਵੇ। ਜਿਹੜੀ ਕਿਸਾਨਾਂ ਦੀ ਜ਼ਮੀਨ ਦੇ ਵਿੱਚ ਰੇਤਾ ਭਰ ਗਈ ਆ, ਉਹ ਘੱਟੋ ਘੱਟ ਵੀ 6 ਮਹੀਨੇ ਵਾਸਤੇ ਕਿਸਾਨਾਂ ਨੂੰ ਮਨਜ਼ੂਰੀ ਦਿੱਤੀ ਜਾਵੇ ਵੀ ਆਪਦੀ ਰੇਤਾ ਵੇਚ ਕੇ ਆਪਦੀ ਜ਼ਮੀਨ ਪੱਧਰੀ ਕਰ ਸਕਦੇ ਜੀ, ਔਰ ਸਰਕਾਰ ਵੀ ਮੁਆਵਜ਼ਾ ਦੇਵੇ ਜਾਂ ਤੇਲ 'ਤੇ ਸਬਸਿਡੀ ਦੇ ਕੇ ਇਹਨਾਂ ਦੀ ਜ਼ਮੀਨ ਜਿਹੜੀ ਆ ਉਹ ਪੱਧਰ ਕੀਤੀ ਜਾਵੇ। ਇਹ ਸਰਕਾਰਾਂ ਦੀ ਜ਼ਿੰਮੇਵਾਰੀ ਹੁੰਦੀ ਆ, ਕਿਉਂਕਿ ਸਰਕਾਰਾਂ ਆਮ ਲੋਕਾਂ ਤੋਂ ਜਿਹੜਾ ਟੈਕਸ ਆ ਉਹ ਸਰਕਾਰਾਂ ਦੇ ਖਜ਼ਾਨੇ ਜਾਂਦਾ। ਇਹ ਜਿਹੜਾ ਨੁਕਸਾਨ ਹੁੰਦਾ ਦੇਸ਼ ਦਾ, ਉਹ ਸਰਕਾਰਾਂ ਦਾ ਹੱਕ ਹੁੰਦਾ ਪੂਰਾ ਕਰਨ ਦਾ, ਸੈਂਟਰ ਦਾ ਵੀ, punjab ਦਾ ਵੀ। ਜੋ punjab ਦੇ ਅਜੇ ਤੱਕ ਕੁਛ ਵੀ ਨਹੀਂ ਐਲਾਨ ਕੀਤਾ, ਜੋ ਸੈਂਟਰ ਨੇ ਕੀਤਾ ਵੀ ਆ ਉਹ ਬਿਲਕੁਲ ਨਿਗੂਣਾ। ਉਹ ਤੇ ਇੱਕ ਮਹੀਨੇ ਦੀ ਸਮਝੋ ਤੁਸੀਂ ਚਾਹ ਖੰਡ ਦੀ ਮੁਆਵਜ਼ਾ ਵੀ ਨਹੀਂ ਦਿੱਤਾ ਗਿਆ ਤੇ 3 ਮਹੀਨੇ ਲੋਕ ਪਾਣੀ ਦੇ ਵਿੱਚ ਡੁੱਬੇ ਰਹੇ, ਘਰ ਬੂਹਾ ਛੱਡ ਕੇ ਸੜਕਾਂ ਤੇ ਬੈਠੇ ਰਹੇ, ਉਹਨਾਂ ਤੇ ਕਰਜ਼ਾ ਚੜ੍ਹ ਗਿਆ। ਸਰਕਾਰਾਂ ਦੇ ਬੈਂਕਾਂ ਵਾਲੇ ਜਿਹੜੇ ਨੇ ਉਹ ਵੀ ਲੋਕਾਂ ਦੇ ਘਰਾਂ 'ਚ ਗੇੜੇ ਮਾਰਦੇ ਨੇ। ਮੈਂ ਸਰਕਾਰ ਨੂੰ ਫਿਰ ਚੇਤਾਵਨੀ ਦਿੰਦਾ, ਇਹਨਾਂ ਨੂੰ ਜਲਦੀ ਤੋਂ ਜਲਦੀ ਮੁਆਵਜ਼ਾ ਦਿੱਤਾ ਜਾਵੇ, ਨਹੀਂ ਤੇ ਅਸੀਂ ਸਰਕਾਰ ਨੂੰ ਮਜਬੂਰ ਕਰ ਦਾਂਗੇ। ਧੰਨਵਾਦ।
ਹਾਂਜੀ, ਕੀ ਨਾਮ ਭਾਈ ਆਪਣਾ?
ਮੇਰਾ ਨਾਮ ਰਣਜੀਤ ਸਿੰਘ ਗਲੀਵਾਲ ਜੀ, ਜ਼ਿਲ੍ਹਾ ਪ੍ਰਧਾਨ ਜਲੰਧਰ।
ਹਾਂਜੀ ਪ੍ਰਧਾਨ ਜੀ, ਜਿਹੜੀ ਪ੍ਰੈਸ ਕਾਨਫਰੰਸ ਤੁਹਾਡੇ ਵੱਲੋਂ ਕੀਤੀ ਜਾ ਰਹੀ ਹੈ, ਕੀ ਮਸਲਾ ਹੈ ਤੇ ਕਿਹੜੇ ਮੁੱਦਿਆਂ ਨੂੰ ਲੈ ਕੇ ਕੀਤੀ ਜਾ ਰਹੀ ਹੈ?
ਮੁੱਦੇ ਤੇ ਜੀ ਸਾਡੇ ਵੱਖ-ਵੱਖ ਕਿਸਾਨਾਂ ਨੇ ਦੱਸ ਹੀ ਦਿੱਤੇ ਆ, ਪਰ ਇੱਕ ਗੱਲ ਆ ਵੀ ਮੈਂ ਜਲੰਧਰ ਜ਼ਿਲ੍ਹੇ ਦੀ ਖਾਸ ਕਰਕੇ ਜ਼ਰੂਰ ਇੱਕ ਅਪੀਲ ਕਰੂੰਗਾ ਕਿ ਜੋ ਵੀ ਐਡਾ ਵੱਡਾ ਨੁਕਸਾਨ ਹੋਇਆ, ਅਜੇ ਤੱਕ ਵੀ ਉਹਨਾਂ ਘੱਟੋ ਘੱਟ 10-12 ਪਿੰਡਾਂ ਦੇ ਵਿੱਚ ਪਾਣੀ ਭਰਿਆ ਵੀ ਜਿਹੜਾ ਗੌਰਮੈਂਟ ਨੇ ਅਜੇ ਤੱਕ ਵੀ ਉਹਨਾਂ ਪਿੰਡਾਂ ਦੀ ਕਣਕ ਵੀ ਬੀਜੀ ਨਹੀਂ ਜਾਣੀ। ਔਰ ਸਾਡੇ ਇਲਾਕੇ ਦੇ ਵਿੱਚ ਸਬਜ਼ੀਆਂ ਦਾ ਬਹੁਤ ਵੱਡਾ ਨੁਕਸਾਨ ਹੋਇਆ ਕਿ ਜਦੋਂ ਮੀਂਹ ਪੈਣ ਤੋਂ ਬਾਅਦ ਹੁਣ ਵੱਤਰ ਆਈਆਂ, ਕਿਸਾਨਾਂ ਨੇ ਮਟਰ, ਗਾਜਰ, ਆਲੂ ਤੱਕ ਬਿਜਾਈ ਕਰ ਦਿੱਤੀ ਆ, ਉਹ ਦੁਬਾਰਾ ਫੇਰ ਨੁਕਸਾਨ ਹੋ ਗਿਆ। ਪਰ ਅਜੇ ਤੱਕ ਜਿਹੜਾ ਹੜ੍ਹਾਂ ਦੇ ਕਾਰਨ ਕਰਕੇ ਝੋਨੇ ਦਾ ਨੁਕਸਾਨ ਹੋਇਆ, ਉਹਦੀ ਗੌਰਮੈਂਟ ਨੇ ਕੋਈ ਭਰਪਾਈ ਨਹੀਂ ਕੀਤੀ। ਉੱਪਰੋਂ ਦੋਹਰੀ ਮਾਰ ਹੁਣ ਇਹਨਾਂ ਸਬਜ਼ੀਆਂ ਦੀ ਵੱਜ ਗਈ ਆ ਕਿ ਜਿਹੜਾ ਕਿਸਾਨਾਂ ਦਾ ਬਹੁਤ ਵੱਡੇ ਪੱਧਰ 'ਤੇ ਨੁਕਸਾਨ ਹੋਇਆ। ਔਰ ਘੱਟੋ ਘੱਟ ਨਹੀਂ ਅਸੀਂ 3 ਵਾਰੀ DC ਨੂੰ, SDM ਨੂੰ, ਤਹਿਸੀਲਦਾਰ ਤੱਕ 3 ਵਾਰੀ ਮੰਗ ਪੱਤਰ ਦੇ ਹਟੇ ਹਾਂ ਕਿ ਕਮ ਸੇ ਕਮ ਜਿਹੜੇ ਜਲੰਧਰ ਜ਼ਿਲ੍ਹੇ ਦੇ ਵਿੱਚ ਧੁੱਸੀ ਬੰਨ੍ਹ ਲੱਗਦਾ ਵਾ ਸਤਲੁਜ ਦਰਿਆ ਦਾ, ਉਹਦੇ ਅੰਦਰ 7 ਨੋਚਾਂ ਰੁੜੀਆਂ ਵਾ। ਬਲਕਿ ਜਿਹੜੇ ਵੱਡੇ ਬੰਨ੍ਹ ਰੁੜੇ ਸੀ ਉਹ ਆਮ ਸੰਗਤ ਨੇ ਬੰਨ੍ਹ ਦਿੱਤੇ ਆ। ਜਿਹੜੀਆਂ ਸਰਕਾਰ ਦੀਆਂ ਜ਼ਿੰਮੇਵਾਰੀਆਂ ਸੀ, ਅਜੇ ਤੱਕ ਇਹਨਾਂ ਦੀਆਂ ਪ੍ਰਪੋਜ਼ਲਾਂ ਹੀ ਬਣੀ ਜਾਂਦੀਆਂ, ਤੇ ਜੇ ਇਹਨਾਂ ਨੇ ਪ੍ਰਪੋਜ਼ਲ ਕਰਕੇ ਉਹ ਬੰਨ੍ਹ ਬੰਨ੍ਹਣਾ ਹੁੰਦਾ ਤਾਂ ਉਹ ਬੰਨ੍ਹ ਅਜੇ ਤੱਕ ਨਹੀਂ ਬੰਨ੍ਹਿਆ ਜਾਣਾ। ਇਹ ਜਿਹੜੇ ਵੀ ਬੰਨ੍ਹ ਬੰਨੇ ਗਏ ਆ, ਆਮ ਲੋਕਾਂ ਨੇ, ਆਪ ਸੰਗਤ ਨੇ ਆਣ ਕੇ ਬੰਨੇ ਆ। ਇਸ ਕਰਕੇ ਅਸੀਂ ਅਪੀਲ ਕਰਦੇ ਹਾਂ ਕਿ ਉਹ ਜਿਹੜੀਆਂ ਨੋਚਾਂ ਵਾ ਔਰ ਇੱਕ ਜਿਹਨੂੰ ਸੰਖ ਬੰਨ ਕਹਿੰਦੇ ਆ, ਉਹ ਜਿਹੜਾ ਤੁਸੀਂ ਬੰਨ੍ਹ ਦੇ ਨਾਲ ਲਾਗਿਓਂ ਧੱਕਾ ਬਸਤੀ ਵਾਲਾ ਬੰਨ੍ਹ ਉਹਨੂੰ ਵੱਜਦਾ ਆ, ਉਹ ਸੰਖ ਬੰਨ੍ਹ ਆ, ਅਜੇ ਤੱਕ ਉਹਦੇ 'ਤੇ ਵੀ ਕੋਈ ਵਾਰ ਕਾਰਵਾਈ ਨਹੀਂ ਕੀਤੀ ਗਈ, ਬਲਕਿ ਉੱਥੇ 2 ਮੌਤਾਂ ਵੀ ਹੋ ਹਟੀਆਂ ਵਾ। ਉਹਨਾਂ ਨੇ ਵਾਅਦਾ ਕੀਤਾ ਸੀ ਵੀ ਅਸੀਂ ਆਹ ਪਿਛਲੇ ਮੰਗਲਵਾਰ ਲੰਘ ਕੇ ਜਿਹੜਾ ਗਿਆ ਪਿਛਲੇ ਹਫ਼ਤੇ ਵੀ ਅਸੀਂ ਇਹਦਾ ਕੰਮ ਸ਼ੁਰੂ ਕਰਾਂਗੇ, ਅਜੇ ਤੱਕ ਉਹ ਵੀ ਕੰਮ ਨਹੀਂ ਸ਼ੁਰੂ ਕੀਤਾ। ਇਸ ਕਰਕੇ 30 ਤਰੀਕ ਤੋਂ ਪਹਿਲਾਂ ਪਹਿਲਾਂ ਇਹਨਾਂ ਨੇ ਜੇ ਨਾ ਕੋਈ ਕਿਸਾਨਾਂ ਦੀਆਂ ਮੰਗਾਂ ਮੰਨੀਆਂ ਤੇ ਔਰ ਸਰਕਾਰ ਦੇ ਪੈਰਾਂ ਥੱਲੇ ਅੱਗ ਵਿਛਾ ਦਿਆਂਗੇ। ਇਹ ਇੱਕ ਜਿਹੜਾ ਧਰਨਾ, ਇੱਕ ਇਤਿਹਾਸਕ ਧਰਨਾ ਹੋਊਗਾ। ਇੰਨੀਆਂ ਬੇਨਤੀਆਂ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਪ੍ਰਧਾਨ ਜੀ, ਇਹ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ, ਕਿਹੜੇ ਮਸਲੇ ਨੂੰ ਲੈ ਕੇ ਕੀਤੀ ਜਾ ਰਹੀ ਹੈ ਜੀ?
ਇਹ ਜੀ ਪਹਿਲੋਂ ਤੇ ਪੱਤਰਕਾਰ ਭਾਈਚਾਰੇ ਦਾ ਇੱਥੇ ਆਉਣ ਤੇ ਧੰਨਵਾਦ ਕਰਦੇ ਹਾਂ। ਕਾਨਫਰੰਸ ਇਸ ਕਰਕੇ ਕੀਤੀ ਜਾ ਰਹੀ ਆ ਕਿ 2 ਸਾਲ ਤੋਂ ਅਸੀਂ ਥਾਂ ਥਾਂ ਤੇ ਡੀਸੀ ਸਾਹਿਬਾਂ ਨੂੰ ਮੰਗ ਪੱਤਰ ਦੇ ਰਹੇ ਹਾਂ ਗੈਰ ਰਾਜਨੀਤਿਕ ਮੋਰਚੇ ਵੱਲੋਂ, ਤੇ ਸਰਕਾਰ ਨੇ ਕੰਨਾਂ ਘੇਸਲ ਮਾਰੀ ਜਾਂਦੀ ਆ ਵੀ ਕੋਈ ਗੱਲ ਨਹੀਂ, ਮੰਗ ਪੱਤਰ ਦੇਂਦੇ ਆ ਤੇ ਮੁੜ ਜਾਂਦੇ ਆ।
30 ਤਰੀਕ ਨੂੰ ਬਹੁਤ ਤਗੜਾ ਸੱਤਾਂ ਥਾਵਾਂ ਤੋਂ punjab ਨੂੰ ਜਾਮ ਕਰਨਾ, ਰੋਡ ਜਾਮ ਕਰਨੇ ਆ। ਤੇ ਅਸੀਂ ਜਨਤਾ ਨੂੰ ਬੇਨਤੀ ਕਰਦੇ ਹਾਂ ਕਿ ਮੋਰਚੇ ਦੀ, ਕਿਸਾਨਾਂ ਦੀ ਝੰਡਾ ਡੰਡਾ ਫੜ ਕੇ ਮਦਦ ਕੀਤੀ ਜਾਵੇ ਤੇ ਸਰਕਾਰ ਦੇ ਪੈਰਾਂ ਥੱਲੇ ਅੱਗ ਵਿਛਾਈ ਜਾਵੇ, ਕਿਉਂਕਿ ਇੰਨੇ ਮੰਗ ਪੱਤਰ ਦੇਣ ਦੇ ਬਾਵਜੂਦ ਵੀ ਕਿਸੇ ਨੇ ਕੋਈ ਅਸਰ ਨਹੀਂ ਕੀਤਾ। ਚੱਲ ਮੰਗ ਪੱਤਰ ਦਿੰਦੇ ਆ, ਮੁੜ ਜਾਂਦੇ ਆ। ਹੁਣ ਇਤਿਹਾਸ ਬਣਾ ਕੇ ਰੱਖ ਦਾਂਗੇ ਕਿ ਧਰਨਾ ਲੱਗਾ ਸੀ, ਇਹ ਸੰਯੁਕਤ ਮੋਰਚੇ ਦਾ ਫੈਸਲਾ ਵਾ ਤੇ ਸਰਕਾਰ ਇਹਦੀ ਜ਼ਿੰਮੇਵਾਰ ਹੋਊਗੀ।
ਇੱਕ ਕਪੂਰਥਲੇ ਏਰੀਏ ਦੇ ਵਿੱਚ ਕੋਈ ਵੱਡੀ ਘਟਨਾ ਵਾਪਰੀ ਸੀ, ਛੋਟੇ ਬੱਚੇ ਜਿਹੜੇ ਰੁੜੇ ਸੀ ਪਾਣੀ ਦੇ ਵਿੱਚ ਤੇ ਕਈ ਹੋਰ ਵੀ ਕਿਸਾਨਾਂ ਦਾ ਨੁਕਸਾਨ ਹੋਇਆ ਸੀ, ਉਹਨਾਂ ਬਾਰੇ ਤੁਸੀਂ ਕੀ ਕਹਿਣਾ?
ਵੇਖੋ ਜੀ, ਕਪੂਰਥਲੇ ਏਰੀਏ ਦੇ ਵਿੱਚ ਇੰਨਾ ਨੁਕਸਾਨ ਹੋਇਆ ਵਾ, ਸਰਕਾਰ ਦਾ ਕੋਈ ਨੁਮਾਇੰਦਾ ਨਹੀਂ ਉੱਥੇ ਗਿਆ, ਥਾਵਾਂ ਥਾਵਾਂ ਤੋਂ ਬੰਨ ਰੁੜ ਗਿਆ। ਕੀ ਉਹ ਲੋਕ ਟੈਕਸ ਨਹੀਂ ਦਿੰਦੇ? ਦੋ ਬੱਚੇ ਉੱਥੇ ਵਿਚਾਰੇ ਡੁੱਬ ਕੇ ਜਿਹੜੇ ਆ ਇੱਥੋਂ ਇਸ ਦੁਨੀਆ ਨੂੰ ਅਲਵਿਦਾ ਕਰਕੇ ਚਲੇ ਗਏ ਆ। ਉਹਨਾਂ ਮਾਪਿਆਂ ਦਾ ਲੱਕ ਟੁੱਟ ਗਿਆ। ਸਰਕਾਰ ਨੇ ਕੋਈ ਕਿਸੇ ਦੀ ਸਾਰ ਨਹੀਂ ਲਈ, ਨਾ ਕਿਸੇ ਜ਼ਿਮੀਂਦਾਰ ਦੀ ਸਾਰ ਲਈ ਆ। ਘੱਟੋ ਘੱਟ ਉਹਨਾਂ ਦੀ ਇੰਨੀ ਬਰਬਾਦੀ ਹੋ ਗਈ ਆ, ਕੋਈ ਬੰਨ ਵੱਜਣ ਦਾ ਚਾਂਸ ਨਹੀਂ, ਰੇਤ ਪੈਲੀਆਂ 'ਚ ਪੈ ਗਈ ਆ, ਇੱਕ ਉਹਨਾਂ ਦੀ ਮਰਲਾ ਫਸਲ ਨਹੀਂ ਬਚੀ ਤੇ ਸਰਕਾਰ ਕੁੰਭਕਰਨ ਦੀ ਨੀਂਦ ਸੁੱਤੀ ਆ। ਉਲਟ ਜਦੋਂ ਸਰਕਾਰ ਮਰਜ਼ੀ ਆਪਦੀ ਚਾਹਵੇ ਤੇ ਬਾਊਪੁਰ ਵੱਲ ਨੂੰ ਧਾਵਾ ਕਰ ਦਿੰਦੀ ਆ ਕਿ ਉਹਨਾਂ ਜੱਟਾਂ ਤੋਂ ਜਾ ਕੇ ਜ਼ਮੀਨ ਛਡਾਉਣੀ ਆ। ਕਿਹੜੀ ਜ਼ਮੀਨ ਛਡਾਉਣੀ ਆ ਭਾਈ? ਸਰਕਾਰ ਨੇ ਕੰਨਾਂ ਘੇਸਰ ਮਾਰੀ ਆ। ਪਰ ਹੁਣ ਗੈਰ ਰਾਜਨੀਤਿਕ ਮੋਰਚੇ ਵੱਲੋਂ ਕਿਸਾਨ ਸੰਘਰਸ਼ ਕਮੇਟੀ ਕੋਟ ਬੁੱਢਾ punjab ਸੱਤਾਂ ਥਾਵਾਂ ਤੇ ਜਿਹੜੀ ਇਹਨਾਂ ਰੋਡ ਨੂੰ ਜਾਮ ਕਰੂਗੀ, ਇਹਦਾ ਜਿਹੜਾ ਪ੍ਰਸ਼ਾਸਨ ਤੇ ਸਰਕਾਰ ਜ਼ਿੰਮੇਵਾਰ ਹੋਊਗੀ।
ਹਾਂਜੀ, ਕੀ ਨਾਮ ਪ੍ਰਧਾਨ ਜੀ ਆਪਣਾ?
ਦਿਲਬਾਗ ਸਿੰਘ ਸਭਰਾਜ।
ਹਾਂਜੀ, ਕਿਹੜੇ ਮੁੱਦੇ ਨੂੰ ਲੈ ਕੇ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਜਾਵੇ?
ਵੇਖੋ ਜੀ, ਮੁੱਦਾ ਤੇ ਬਹੁਤ ਗੰਭੀਰ ਵਾ, ਕਿਉਂਕਿ ਹੜ੍ਹਾਂ ਦੇ ਕਾਰਨ ਜਿੰਨੀਆਂ ਵੀ ਫਸਲਾਂ ਕਿਸਾਨਾਂ ਦੀਆਂ ਬਰਬਾਦ ਹੋ ਚੁੱਕੀਆਂ ਤੇ ਉਹਨਾਂ ਦਾ ਅਜੇ ਤੱਕ ਭਗਵੰਤ ਮਾਨ ਸਰਕਾਰ ਨੇ ਕੋਈ ਵੀ ਮੁਆਵਜ਼ਾ ਨਹੀਂ ਦਿੱਤਾ, ਕਿਉਂਕਿ ਜਿਹੜੀਆਂ ਦਰਿਆ ਦੇ ਅੰਦਰ ਜ਼ਮੀਨਾਂ, ਬੰਨ੍ਹ ਦੇ ਅੰਦਰ ਜ਼ਮੀਨਾਂ ਵਾ, ਜਿਹੜੀਆਂ ਹਰ ਸਾਲ ਮਰਦੀਆਂ ਵਾ, ਤੇ ਉਹਨਾਂ ਦਾ ਕੀ ਆ ਵੀ ਸਰਕਾਰ ਨੂੰ ਚਾਹੀਦਾ ਕਿ ਉਹ ਜ਼ਮੀਨਾਂ ਅਕਵਾਇਰ ਕਰੇ, ਅਕਵਾਇਰ ਕਰਕੇ ਤੇ ਇਹਨਾਂ ਵਿੱਚ ਕੋਈ ਟੂਰਿਸਟ ਪਲੇਸ ਬਣਾਇਆ ਜਾਵੇ ਤੇ ਉਹ ਜਿਹੜੀ ਕਿਸਾਨਾਂ ਦਾ ਜਿਹੜਾ ਮੁਆਵਜ਼ਾ ਉਹਨਾਂ ਨੂੰ ਦਿੱਤਾ ਜਾਵੇ। ਜਾਂ ਫਿਰ ਕੀ ਆ ਵੀ ਜਿਹੜੀ ਕਿਸਾਨਾਂ ਦੀ ਜ਼ਮੀਨ ਆਲਰੇਡੀ ਬਰਬਾਦ ਹੁੰਦੀ, ਹਰ ਸਾਲ ਬਰਬਾਦ ਹੁੰਦੀ, ਬਾਰ-ਬਾਰ ਬਰਬਾਦ ਹੁੰਦੀ ਆ, ਉਹਦਾ ਜਿਹੜਾ ਮੱਛੀ ਤੇ ਰੇਤਾ ਦਾ ਅਧਿਕਾਰ ਉਹ ਕਿਸਾਨਾਂ ਨੂੰ ਹੋਣਾ ਚਾਹੀਦਾ, ਕਿਉਂਕਿ ਜੇ ਅਗਰ ਕਿਸਾਨ ਮਰਦਾ ਵਾ, ਕਿਸਾਨ ਮਰਦਾ, ਹਰ ਸਾਲ ਮਰਦਾ ਵਾ, ਤੇ ਜਦੋਂ ਕਿਤੇ ਲੋੜ ਪੈਂਦੀ ਪਾਣੀ ਦੀ, ਸੋਕੇ ਦੀ ਲੋੜ ਪੈਂਦੀ ਆ, ਤੇ ਉਦੋਂ ਜਿਹੜੀਆਂ ਰਾਜਸਥਾਨ ਵਾਲੀਆਂ ਨਹਿਰਾਂ ਉਹ ਬੰਦ ਕਰ ਦਿੱਤੀਆਂ ਜਾਂਦੀਆਂ। ਜਦੋਂ ਹੜ੍ਹ ਆਉਂਦੇ ਆ ਉਦੋਂ ਬੰਦ ਕਰ ਦਿੱਤੀਆਂ ਜਾਂਦੀਆਂ, ਤੇ ਜਦੋਂ ਕਿਸਾਨਾਂ ਨੂੰ, punjab ਦੇ ਕਿਸਾਨਾਂ ਨੂੰ ਲੋੜ ਹੁੰਦੀ ਆ ਪਾਣੀ ਦੀ, ਤੇ ਉਦੋਂ ਇਹ ਉਲਟਾ ਸਿਸਟਮ ਹੁੰਦਾ ਵਾ। ਇਸ ਕਰਕੇ ਸਾਨੂੰ ਇਹ ਸਰਕਾਰ ਨੂੰ ਚਾਹੀਦਾ ਵਾ ਕਿ ਇਹਨਾਂ 'ਤੇ ਥੋੜ੍ਹਾ ਜਿਹਾ ਕਾਬੂ ਪਾਇਆ ਜਾਵੇ, ਉਹਦੀ ਜ਼ਮੀਨ ਅਕਵਾਇਰ ਕਰਕੇ ਤੇ ਕਿਸਾਨਾਂ ਨੂੰ ਵੀ ਯੋਗ ਮੁਆਵਜ਼ਾ ਦਿੱਤਾ ਜਾਵੇ, ਤਾਂ ਕਿ ਹਰ ਸਾਲ ਜਦੋਂ ਕਿਸਾਨ ਮਰਦਾ ਵਾ, ਰੋਹੀਆਂ ਜਿਸ ਤਰ੍ਹਾਂ ਸਪੋਜ਼ ਲਾਗੇ ਰੋਹੀ ਕੋਟਬੁੱਢੇ ਵਾਲੀ ਰੋਹੀ ਆ, ਇੱਧਰ ਵੀ ਜ਼ਮੀਨ ਕਾਫੀ ਖਰਾਬ ਹੋ ਚੁੱਕੀ ਆ। ਤੇ ਸਾਡੀ ਤੇ ਮੰਗ ਸਰਕਾਰ ਤੋਂ ਇਹ ਵੀ ਯੋਗ ਮੁਆਵਜ਼ਾ ਦਿੱਤਾ ਜਾਵੇ ਤਾਂ ਕਿ ਸਰਕਾਰ ਕਿਸਾਨ ਜਿਹੜਾ ਆਪਣੀ ਜ਼ਿੰਦਗੀ ਕੋਈ ਸਹੀ ਬਸਰ ਕਰ ਸਕੇ।